Hedging ਬਾਰੇ ਗੱਲ ਕਰਾਂਗੇ, ਬਹੁਤ ਵਧੀਆ ਟੈਕਨੀਕ ਹੈ ਤੇ ਇਹਦੇ ਨਾਲ ਤੁਸੀਂ ਇੱਕ ਸੇਫ ਤਰੀਕੇ ਦੇ ਵਿੱਚ ਰਹਿ ਕੇ ਪ੍ਰੋਫਿਟ ਕਰ ਸਕਦੇ ਜੋ। ਜੇ ਤੁਹਾਡਾ ਦੇਖੋ ਐਨਾਲਿਸਿਸ ਆ, ਤੁਹਾਨੂੰ ਲੱਗਦਾ ਕਿ ਅੱਜ ਮਾਰਕੀਟ ਉੱਤੇ ਜਾਊਗੀ, ਤੁਸੀਂ ਕਾਲ ਲਿਆ ਤੇ ਪੂਰਾ ਦਿਨ ਤੁਸੀਂ ਹੋਲਡ ਕੀਤਾ, ਜੇ ਉੱਤੇ ਚੱਲ ਗਈ ਤੁਹਾਡਾ ਪ੍ਰੋਫਿਟ ਹੋ ਗਿਆ। ਪਰ ਜੇ ਮਾਰਕੀਟ ਉੱਤੇ ਜਾਣ ਦੀ ਬਜਾਏ ਥੱਲੇ ਚੱਲ ਗਈ, ਤੁਸੀਂ ਲਿਆ ਹੀ ਕਾਲ, ਤੁਹਾਡਾ ਲਾਸ ਹੋ ਗਿਆ। ਪਰ ਜੇ ਤੁਸੀਂ Hedging ਕੀਤੀ ਆ, ਕਾਲ ਵੀ ਲਿਆ ਆ, ਪੁੱਟ ਵੀ ਲਿਆ ਆ, ਤੇ ਫਿਰ ਤੁਹਾਡਾ ਵਿਊ ਇਹ ਆ ਕਿ ਮਾਰਕੀਟ ਉੱਤੇ ਜਾਊਗੀ ਪੂਰਾ ਦਿਨ, ਮਾਰਕੀਟ ਉੱਤੇ ਨਹੀਂ ਗਈ, ਉਲਟਾ ਹੋ ਗਿਆ, ਮਾਰਕੀਟ ਥੱਲੇ ਚਲ ਗਈ, ਫਿਰ ਵੀ ਤੁਹਾਡਾ ਪ੍ਰੋਫਿਟ ਹੋਊਗਾ ਜੇ ਤੁਸੀਂ Hedging ਕੀਤੀ ਆ। ਸੋ Hedging ਦੇ ਵਿੱਚ ਇਹ ਹੁੰਦਾ ਕਿ ਆਪਾਂ ਕਾਲ ਵੀ ਲੈਣ ਡਏ ਆ ਤੇ ਪੁੱਟ ਵੀ ਲੈਣ ਡਏ ਸੇਮ ਟਾਈਮ ਤੇ, ਦੋਵੇਂ ਚੀਜ਼ਾਂ ਆਪਾਂ ਇਹਦੇ ਵਿੱਚ ਲੈਣ ਡਏ ਆ। ਤੇ ਜਿਹੜੀ ਵੀ ਡਾਇਰੈਕਸ਼ਨ ਨੂੰ ਮਾਰਕੀਟ ਜਾਂਦੀ ਆ, ਜੇ ਉੱਤੇ ਜਾਊਗੀ ਫਿਰ ਵੀ ਪ੍ਰੋਫਿਟ ਆ, ਜੇ ਥੱਲੇ ਆਊਗੀ ਫਿਰ ਵੀ ਆਪਣਾ ਓਵਰਆਲ ਇਹਦੇ ਵਿੱਚ ਪ੍ਰੋਫਿਟ ਹੀ ਹੁੰਦਾ ਆ। ਇੱਕ ਦੇ ਵਿੱਚ ਲਾਸ ਹੋਊਗਾ ਆਪਣਾ, ਜਾਂ ਤਾਂ ਦੇਖੋ ਕਾਲ 'ਚ ਆਪਣਾ ਲਾਸ ਹੋਊਗਾ ਜਾਂ ਪੁੱਟ ਦੇ ਵਿੱਚ ਲਾਸ ਹੋਊਗਾ, ਬਟ ਦੋਨਾਂ ਦਾ ਜੇ ਓਵਰਆਲ ਤੁਸੀਂ ਕੈਲਕੂਲੇਟ ਕਰੋਗੇ ਤੇ ਓਵਰਆਲ ਤੁਹਾਡਾ ਜਿਹੜਾ ਪ੍ਰੋਫਿਟ ਹੀ ਰਹੂਗਾ। ਸੋ ਇਸ ਤਰੀਕੇ ਦੇ ਨਾਲ Hedging ਕੀਤੀ ਜਾਂਦੀ ਹੈ। ਤੇ ਪਰ ਇਹਦੇ ਵਾਸਤੇ ਦੇਖੋ ਟ੍ਰੈਂਡ ਡਾਇਰੈਕਸ਼ਨਲ ਮਾਰਕੀਟ ਹੋਣੀ ਚਾਹੀਦੀ ਹੈ, ਮਤਲਬ ਜਾਂ ਤਾਂ ਪੂਰਾ ਦਿਨ ਵਾਸਤੇ ਉੱਤੇ ਜਾਏ ਮਾਰਕੀਟ ਤੇ ਜਾਂ ਪੂਰਾ ਦਿਨ ਵਾਸਤੇ ਮਾਰਕੀਟ ਥੱਲੇ ਆਏ। ਉੱਦਾਂ ਦੀ ਜੇ ਮਾਰਕੀਟ ਹੁੰਦੀ ਆ, ਸੋ ਉਹਦੇ ਵਿੱਚ ਤੁਸੀਂ Hedging ਕਰ ਸਕਦੇ ਜੋ, ਕਾਲ ਤੇ ਪੁੱਟ ਦੋਨੋਂ ਲੈ ਕੇ ਹੈਜ ਕਰ ਸਕਦੇ ਜੋ ਉਹਦੇ ਵਿੱਚ। ਪਰ ਜੇ ਮਾਰਕੀਟ ਦੇਖੋ ਇਦਾਂ ਦੀ ਹੁੰਦੀ ਹੈ, ਜਿਸ ਤਰ੍ਹਾਂ ਕਿ ਨਿਫਟੀ ਦੇ ਵਿੱਚ ਜ਼ਿਆਦਾਤਰ ਹੁੰਦਾ ਆ, ਦੋ ਟ੍ਰੈਂਡ ਹੁੰਦੇ ਆ, ਪਹਿਲਾਂ ਮਤਲਬ ਕਿ ਉੱਤੇ ਚਲ ਗਈ, ਫਿਰ ਬਾਰਾਂ ਇੱਕ ਵਜੇ ਦੇ ਕਰੀਬ ਥੱਲੇ ਆ ਗਈ। ਸੋ ਦੋ ਟ੍ਰੈਂਡ ਹੁੰਦੇ, ਪਹਿਲਾਂ ਅਪ ਟ੍ਰੈਂਡ ਫਿਰ ਡਾਊਨ ਟ੍ਰੈਂਡ। ਇੰਟਰਾਡੇ ਦੇ ਵਿੱਚ ਨਿਫਟੀ ਦੇ ਵਿੱਚ ਜ਼ਿਆਦਾਤਰ ਇਦਾਂ ਹੁੰਦਾ ਹੈ। ਪਰ ਪਿੱਛੇ ਜੇ ਜੇ ਆਪਾਂ ਦੇਖੀਏ ਪਿਛਲੇ ਦੋ ਦਿਨਾਂ ਦੀ ਜੇ ਗੱਲ ਕਰੀਏ, ਸੋ ਪਿਛਲੇ ਦੋ ਦਿਨਾਂ ਦੇ ਵਿੱਚ ਜੇ ਨਿਫਟੀ 'ਚ ਆਪਾਂ ਦੇਖਾਂਗੇ, ਸੋ ਪਿਛਲੇ ਦੋ ਦਿਨ ਨਿਫਟੀ ਦੇ ਵਿੱਚ ਇੱਕ ਇੱਕ ਟ੍ਰੈਂਡ ਰਿਹਾ ਹੈ। ਪਹਿਲਾਂ ਜੇ ਆਪਾਂ ਵੀਰਵਾਰ ਦੀ ਗੱਲ ਕਰਦੇ ਹਾਂ, ਵੀਰਵਾਰ ਅਪ ਟ੍ਰੈਂਡ ਹੀ, ਤੇ ਫਿਰ ਉਸ ਤੋਂ ਬਾਅਦ ਆਪਾਂ ਸ਼ੁੱਕਰਵਾਰ ਦੀ ਜੇ ਗੱਲ ਕਰਦੇ ਹਾਂ, ਸ਼ੁੱਕਰਵਾਰ ਪੂਰੇ ਦਿਨ ਡਾਊਨ ਟ੍ਰੈਂਡ ਹੀ। ਸੋ ਇਹਦੇ ਵਿੱਚ ਜੇ ਤੁਸੀਂ Hedging ਕੀਤੀ ਹੁੰਦੀ, ਜਦੋਂ ਦਿਨ ਸ਼ੁਰੂ ਹੋਇਆ ਸੀ ਨੌ ਵੱਜ ਕੇ ਪੰਦਰਾਂ ਮਿੰਟ ਤੇ ਤੁਸੀਂ ਕਾਲ ਵੀ ਲੈ ਲਿਆ, ਪੁੱਟ ਵੀ ਲੈ ਲਿਆ, ਸੋ then ਉਹਦੇ ਵਿੱਚ ਤੁਸੀਂ ਪੂਰਾ ਦਿਨ ਰੱਖ ਕੇ ਇੱਕ ਵਧੀਆ ਪ੍ਰੋਫਿਟ ਜਨਰੇਟ ਕਰ ਸਕਦੇ ਸੀ। ਸੋ ਹੁਣ ਆਪਾਂ ਐਗਜ਼ਾਮਪਲ ਦੇ ਨਾਲ ਸਮਝਾਂਗੇ। ਹੁਣ ਦੇਖੋ ਨਿਫਟੀ ਚੱਲਣ ਡਈ ਹੈ ਛੱਬੀ ਹਜ਼ਾਰ ਇੱਕ ਸੌ ਪਝੱਤਰ ਤੇ, ਛੱਬੀ ਹਜ਼ਾਰ ਇੱਕ ਸੌ ਪਝੱਤਰ ਤੇ ਚੱਲਣ ਡਈ ਹੈ। ਸੋ ਸਭ ਤੋਂ ਪਹਿਲਾਂ ਆਪਾਂ ਕਾਲ ਸਾਈਡ ਦੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਲੱਗਦਾ ਕਿ ਨਿਫਟੀ ਸੋਮਵਾਰ ਨੂੰ ਉੱਤੇ ਜਾਊਗੀ, ਤੇ ਜੇ ਉੱਤੇ ਜਾਊਗੀ ਤੇ ਫਿਰ ਆਪਾਂ ਕੀ ਕਰਾਂਗੇ, ਕਾਲ ਸਭ ਤੋਂ ਪਹਿਲਾਂ ਮਤਲਬ ਕਿ ਆਪਾਂ ਕਾਲ ਲਵਾਂਗੇ। ਸੋ ਕਾਲ ਇਹਦੇ ਵਿੱਚ ਕਿਹੜਾ ਲੈਣਾ, ਆਪਾਂ ਇਨ ਦਾ ਮਨੀ ਲੈਣਾ ਹੁੰਦਾ ਹੈ। ਇਹਦੇ ਵਿੱਚ ਆਪਾਂ ਐਟ the money ਨਹੀਂ ਲੈਣਾ, ਜਦੋਂ ਆਪਾਂ ਹੈਜ ਕਰਨਾ ਉਦੋਂ ਆਪਾਂ ਇਨ ਦਾ ਮਨੀ ਕਾਲ ਲੈਣਾ। ਸੋ ਆਪਾਂ ਨੂੰ ਲੱਗਦਾ ਕਿ ਨਿਫਟੀ ਉੱਤੇ ਜਾਊਗੀ ਤੇ ਨਿਫਟੀ ਦਾ ਪ੍ਰਾਈਸ ਹੈ ਛੱਬੀ ਹਜ਼ਾਰ ਇੱਕ ਸੌ ਪਝੱਤਰ। ਹੁਣ ਜੇ ਇੱਥੇ ਆਪਾਂ ਐਟ the money ਦੇਖਾਂਗੇ ਤੇ ਛੱਬੀ ਹਜ਼ਾਰ ਇੱਕ ਸੌ ਪੰਜਾਹ ਇੱਥੇ ਆਪਣਾ ਐਟ the money ਹੈ, ਪਰ ਆਪਾਂ ਇੱਥੇ ਇਨ ਦਾ ਮਨੀ ਲੈਣਾ ਹੈ। ਇਨ ਦਾ ਮਨੀ ਕਿਉਂਕਿ ਇਨ ਦਾ ਮਨੀ ਜਿਹੜਾ ਹੈ ਉਹ ਜ਼ਿਆਦਾ ਵੱਧਦਾ ਹੈ ਐਟ the money ਨਾਲੋਂ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਇਨ ਦਾ ਮਨੀ ਲੈਣਾ, ਛੱਬੀ ਹਜ਼ਾਰ ਇੱਕ ਸੌ ਦਾ ਕਾਲ ਲਵਾਂਗੇ ਤੇ ਇਹਦੇ ਵਿੱਚ ਜਿਹੜਾ ਪੁੱਟ ਆਪਾਂ ਲੈਣਾ ਹੈ ਉਹ ਆਊਟ ਆਫ the money.
Put out of the money ਲੈਣਾ ਹੈ। ਹੁਣ ਦੇਖੋ ਚੱਲਣ ਡਈ ਹੈ ਛੱਬੀ ਹਜ਼ਾਰ ਇੱਕ ਸੌ ਪਝੱਤਰ ਤੇ, ਜੇ ਆਪਾਂ ਇੱਥੋਂ ਐਟ the money ਪੁੱਟ ਲੈਣਾ ਚਾਹੀਏ ਤੇ ਫਿਰ ਆਪਣਾ ਬਣਦਾ ਛੱਬੀ ਹਜ਼ਾਰ ਦੋ ਸੌ ਦਾ, ਪਰ ਆਪਾਂ ਇੱਥੇ ਲਵਾਂਗੇ ਆਊਟ ਆਫ the money ਛੱਬੀ ਹਜ਼ਾਰ ਇੱਕ ਸੌ ਪੰਜਾਹ ਦਾ। ਜ਼ਿਆਦਾ ਦੂਰ ਦਾ ਨਹੀਂ ਲੈਣਾ, ਇਨ ਦਾ ਮਨੀ ਦੇ ਵਿੱਚ ਵੀ ਆਪਾਂ ਜ਼ਿਆਦਾ ਦੂਰ ਦਾ ਇਨ ਦਾ ਮਨੀ ਨਹੀਂ ਲੈਣਾ ਤੇ ਆਊਟ ਆਫ the money ਦੇ ਵਿੱਚ ਵੀ ਆਪਾਂ ਜ਼ਿਆਦਾ ਦੂਰ ਦਾ ਆਊਟ ਆਫ the money ਨਹੀਂ ਲੈਣਾ। ਸੋ ਮੇਨ ਗੱਲ ਇਹ ਹੈ ਕਿ ਜਿਹੜੀ ਤੁਹਾਡੀ ਡਾਇਰੈਕਸ਼ਨ ਆ ਉਹਦੇ ਵਿੱਚ ਤੁਹਾਡਾ ਜਿਹੜਾ ਸਟ੍ਰਾਈਕ ਪ੍ਰਾਈਸ ਉਹ ਇਨ ਦਾ ਮਨੀ, ਕਿਉਂਕਿ ਇੱਥੇ ਆਪਣੀ ਡਾਇਰੈਕਸ਼ਨ ਆ ਕਾਲ ਸਾਈਡ, ਕਿ ਆਪਾਂ ਨੂੰ ਲੱਗਦਾ ਮਾਰਕੀਟ ਉੱਤੇ ਜਾਊਗੀ, ਇਸ ਕਰਕੇ ਆਪਾਂ ਛੱਬੀ ਇੱਕ ਸੌ ਦਾ ਇਨ ਦਾ ਮਨੀ ਕਾਲ ਲੈ ਲਿਆ। ਤੇ ਦੂਜੀ ਸਾਈਡ ਤੇ ਕਿ ਜੇ ਆਪਣੀ ਡਾਇਰੈਕਸ਼ਨ ਗਲਤ ਹੁੰਦੀ ਹੈ, ਮਾਰਕੀਟ ਥੱਲੇ ਚਲ ਜਾਂਦੀ ਹੈ, ਤੇ ਉਹਦੇ ਵਾਸਤੇ ਆਪਾਂ ਛੱਬੀ ਇੱਕ ਸੌ ਪੰਜਾਹ ਦਾ ਪੁੱਟ ਲੈ ਲਿਆ, ਸਿੰਪਲ। ਹੁਣ ਜੇ ਦੇਖੋ ਪੂਰਾ ਦਿਨ ਮਾਰਕੀਟ ਉੱਤੇ ਗਈ, ਫਿਰ ਆਪਾਂ ਨੂੰ ਕਾਲ ਦੇ ਵਿੱਚ ਪ੍ਰੋਫਿਟ ਹੋ ਜਾਊਗਾ। ਜੇ ਮਾਰਕੀਟ ਥੱਲੇ ਆਉਂਦੀ ਹੈ ਫਿਰ ਆਪਾਂ ਨੂੰ ਪੁੱਟ ਦੇ ਵਿੱਚ ਪ੍ਰੋਫਿਟ ਹੋ ਜਾਊਗਾ। ਤੇ ਦੋਵੇਂ ਆਪਾਂ ਇੱਕੇ ਟਾਈਮ ਤੇ ਲੈਣੇ ਆ, ਕਾਲ ਵੀ ਲੈ ਲਿਆ, ਫਿਰ ਉਸ ਤੋਂ ਬਾਅਦ ਪੁੱਟ ਵੀ ਉਸੇ ਸਮੇਂ ਦੇ ਇੱਕੇ ਟਾਈਮ ਤੇ ਲੈਣੇ ਆ। ਹੁਣ ਆਪਾਂ ਗੱਲ ਕਰ ਲੈਂਦੇ ਪੁੱਟ Hedging ਦੀ। ਪੁੱਟ Hedging ਦੀ ਗੱਲ ਕਰ ਲੈਂਦੇ ਆ। ਜੇ ਦੇਖੋ ਆਪਾਂ ਨੂੰ ਲੱਗਦਾ ਆ ਕਿ ਸੋਮਵਾਰ ਨੂੰ ਮਾਰਕੀਟ ਥੱਲੇ ਜਾਊਗੀ, ਫਿਰ ਆਪਾਂ ਪੁੱਟ Hedging ਕਰਾਂਗੇ। ਪੁੱਟ Hedging ਕਿਵੇਂ ਕਰਾਂਗੇ? ਸਭ ਤੋਂ ਪਹਿਲਾਂ ਦੇਖੋ ਨਿਫਟੀ ਚੱਲਣ ਡਈ ਆਪਣੀ ਛੱਬੀ ਹਜ਼ਾਰ ਇੱਕ ਸੌ ਪਝੱਤਰ ਤੇ, ਛੱਬੀ ਹਜ਼ਾਰ ਇੱਕ ਸੌ ਪਝੱਤਰ ਤੇ ਚੱਲਣ ਡਈ ਹੈ, ਤੇ ਆਪਾਂ ਇੱਥੇ ਛੱਬੀ ਹਜ਼ਾਰ ਦੋ ਸੌ ਪੰਜਾਹ ਦਾ ਪੁੱਟ ਲਾਵਾਂਗੇ, ਜਿਹੜਾ ਕਿ ਇਨ ਦਾ ਮਨੀ ਹੈ। ਇਹ ਚੀਜ਼ ਹਮੇਸ਼ਾ ਯਾਦ ਰੱਖਿਓ ਕਿ ਜਿਹੜੀ ਤੁਹਾਡੀ ਡਾਇਰੈਕਸ਼ਨ ਹੈ, ਜਿੱਧਰ ਨੂੰ ਤੁਹਾਨੂੰ ਲੱਗਦਾ ਕਿ ਨਿਫਟੀ ਜਾਊਗੀ, ਉਧਰਲੀ ਸਾਈਡ ਦਾ ਜਿਹੜਾ ਮਤਲਬ ਕਿ ਸਟ੍ਰਾਈਕ ਪ੍ਰਾਈਸ ਤੁਸੀਂ ਲੈਣਾ ਹੈ ਉਹ ਇਨ ਦਾ ਮਨੀ ਲੈਣਾ। ਸੋ ਇੱਥੇ ਆਪਣਾ ਜਿਹੜਾ ਪੁੱਟ ਆ ਛੱਬੀ ਹਜ਼ਾਰ ਦੋ ਸੌ ਪੰਜਾਹ ਦਾ, ਉਹ ਇਨ ਦਾ ਮਨੀ ਆਪਾਂ ਲੈਣਾ ਹੈ, ਕਿਉਂਕਿ ਆਪਾਂ ਨੂੰ ਲੱਗਦਾ ਨਿਫਟੀ ਥੱਲੇ ਜਾਊਗੀ, ਪਹਿਲਾ ਵੀ ਉਹ ਆਪਣਾ ਥੱਲੇ ਦਾ ਹੈ। ਹੁਣ ਇਹਦੇ ਵਿੱਚ ਆਪਾਂ ਨੂੰ ਸੇਫਟੀ ਵੀ ਚਾਹੀਦੀ ਹੈ, ਕਿਉਂਕਿ ਦੇਖੋ ਕੋਈ ਚੀਜ਼ ਦੀ ਗਰੰਟੀ ਤਾਂ ਹੈਗੀ ਨਹੀਂ ਗੀ, ਆਪਾਂ ਨੂੰ ਲੱਗਦਾ ਥੱਲੇ ਜਾਊਗੀ, ਇਸ ਕਰਕੇ ਆਪਾਂ ਲੈ ਲਿਆ ਛੱਬੀ ਦੋ ਸੌ ਪੰਜਾਹ ਦਾ ਪੁੱਟ ਪੂਰੇ ਦਿਨ ਵਾਸਤੇ ਹੋਲਡ ਕਰਨ ਵਾਸਤੇ। ਤੇ ਦੂਜੇ ਪਾਸੇ ਆਪਾਂ ਲੈ ਲਾਂਗੇ ਛੱਬੀ ਦੋ ਸੌ ਦਾ ਕਾਲ। ਛੱਬੀ ਦੋ ਸੌ ਦਾ ਕਾਲ ਕਿਉਂ ਲੈਣ ਡੇ ਆ? ਕਿਉਂਕਿ ਛੱਬੀ ਦੋ ਸੌ ਦਾ call out of the money ਬਣਦਾ ਹੈ। ਛੱਬੀ ਇੱਕ ਸੌ ਪਝੱਤਰ ਤੇ ਚੱਲਣ ਡਈ ਆ, ਜੇ ਛੱਬੀ ਇੱਕ ਸੌ ਪੰਜਾਹ ਦਾ ਆਪਾਂ ਲੈਣੇ ਇੱਥੇ ਕਾਲ, ਉਹ ਐਟ the money ਸੀ। ਸੋ ਇਸ ਕਰਕੇ ਆਪਾਂ ਇੱਥੇ ਛੱਬੀ ਦੋ ਸੌ ਦਾ ਲਿਆ। ਸੋ ਜਿਹੜੀ ਡਾਇਰੈਕਸ਼ਨ ਨੂੰ ਆਪਾਂ ਨੂੰ ਲੱਗਦਾ ਕਿ ਨਹੀਂ ਜਾ ਸਕਦੀ, ਉਧਰਲਾ ਉਧਰਲਾ ਜਿਹੜਾ ਆਪਾਂ ਲੈਣਾ ਆ ਸਟ੍ਰਾਈਕ ਪ੍ਰਾਈਸ, ਉਹ ਆਊਟ ਆਫ the money ਹੋਣਾ, ਤੇ ਜਿੱਧਰ ਨੂੰ ਆਪਾਂ ਨੂੰ ਲੱਗਦਾ ਜਾਊਗੀ, ਜਿਹੜਾ ਪਹਿਲਾ ਵਿਊ ਆਪਣਾ, ਉਧਰ ਆਪਾਂ ਇਨ ਦਾ ਮਨੀ ਲੈਣਾ। ਹੁਣ ਇਹਦੇ ਵਿੱਚ ਵੀ ਸਿੰਪਲ, ਜੇ ਦੇਖੋ ਆਪਣੇ ਸਾਈਡ ਦੇ ਵਿੱਚ ਚੱਲੂਗੀ, ਥੱਲੇ ਜਾਂਦੀ ਆ, ਤੇ ਫਿਰ ਆਪਾਂ ਨੂੰ ਦੇਖੋ ਪੁੱਟ ਦੇ ਵਿੱਚ ਪ੍ਰੋਫਿਟ ਹੋ ਜਾਊਗਾ। ਤੇ ਜੇ ਆਪਣੀ ਡਾਇਰੈਕਸ਼ਨ ਦੇ ਵਿੱਚ ਨਹੀਂ ਜਾਂਦੀ, ਉਲਟਾ ਜਾਂਦੀ ਆ, ਉੱਤੇ ਚਲ ਜਾਂਦੀ ਆ, ਤੇ ਫਿਰ ਆਪਾਂ ਨੂੰ ਕਾਲ ਦੇ ਵਿੱਚ ਪ੍ਰੋਫਿਟ ਹੋ ਜਾਊਗਾ। ਇੱਕ ਚੀਜ਼ ਦੇ ਵਿੱਚ ਦੋਨਾਂ ਦੇ ਵਿੱਚੋਂ ਪ੍ਰੋਫਿਟ ਹੋ ਜਾਊਗਾ। ਪਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਟ੍ਰੈਂਡ ਇੱਕ ਹੋਣਾ ਚਾਹੀਦਾ ਪੂਰੇ ਦਿਨ ਵਾਸਤੇ। ਜਿੱਦਾਂ ਕਿ ਦੇਖੋ ਵੀਰਵਾਰ ਹੋਇਆ ਸੀ ਤੇ ਜਿੱਦਾਂ ਦੇਖੋ ਸ਼ੁੱਕਰਵਾਰ ਹੋਇਆ ਸੀ, ਜੇ ਇੱਦਾਂ ਦੀ ਮਾਰਕੀਟ ਚੱਲਦੀ ਆ, ਪੂਰੇ ਦਿਨ ਵਾਸਤੇ ਇੱਕ ਟ੍ਰੈਂਡ ਹੁੰਦਾ ਹੈ, ਸੋ ਫਿਰ ਤਾਂ Hedging ਦੇ ਵਿੱਚ ਬਹੁਤ ਵਧੀਆ ਤੁਸੀਂ ਪ੍ਰੋਫਿਟ ਕਰ ਸਕਦੇ ਜੋ Hedging ਕਰਕੇ। ਤੇ ਪਰ ਜੇ ਦੇਖੋ ਇੱਕ ਦਿਨ ਦੇ ਵਿੱਚ ਦੋ ਟ੍ਰੈਂਡ ਹੁੰਦੇ ਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਰਿਸਕੀ ਆ, ਉਹਦੇ ਵਿੱਚ ਤੁਹਾਨੂੰ ਸਮਝਣਾ ਪੈਣਾ। ਜਦੋਂ ਤੁਸੀਂ ਹੈਜ ਕਰ ਲਿਆ ਤੇ ਫਿਰ ਤੁਹਾਨੂੰ Price Action ਵੇਖਣਾ ਪੈਣਾ। ਜਦੋਂ ਤੁਹਾਨੂੰ ਲੱਗਦਾ ਕਿ ਜਿੱਦਾਂ ਮੰਨ ਲਓ ਕਿ ਤੁਸੀਂ ਪਹਿਲਾਂ ਪੁੱਟ ਸਾਈਡ ਦਾ ਇੱਥੇ ਹੈਜ ਕੀਤਾ, ਆਪਾਂ ਆਪਾਂ ਨੂੰ ਲੱਗਦਾ ਥੱਲੇ ਜਾਊਗੀ, ਹੁਣ ਥੱਲੇ ਜਾਣ ਡਈ, ਆਪਣੀ ਡਾਇਰੈਕਸ਼ਨ ਦੇ ਵਿੱਚ ਜਾਣ ਡਈ ਹੈ, ਤੇ ਥੱਲਿਓਂ ਜਾ ਕੇ ਕੋਈ ਮੰਨ ਲਓ ਮਜ਼ਬੂਤ ਸਪੋਰਟ ਆ ਗਿਆ ਤੇ ਆਪਾਂ ਨੂੰ ਲੱਗਦਾ ਕਿ ਇੱਥੋਂ ਟ੍ਰੈਂਡ ਚੇਂਜ ਹੋ ਸਕਦਾ, ਉਦੋਂ ਤੁਸੀਂ ਐਗਜ਼ਿਟ ਕਰ ਸਕਦੇ ਜੋ।
ਤੇ ਉਸੇ ਤਰ੍ਹਾਂ ਕਾਲ ਸਾਈਡ ਦੇ ਵਿੱਚ ਆਪਣਾ ਵਿਊ ਸੀ ਉੱਤੇ ਦਾ, ਉੱਤੇ ਹੀ ਜਾਣ ਡਈ ਹੈ ਮਾਰਕੀਟ, ਤੇ ਬਾਰਾਂ ਇੱਕ ਵਜੇ ਦੇ ਕਰੀਬ ਆਪਾਂ ਨੂੰ ਲੱਗਾ ਕਿ ਟ੍ਰੈਂਡ ਹੁਣ ਚੇਂਜ ਹੋ ਸਕਦਾ, ਕੋਈ ਮਜ਼ਬੂਤ ਰੈਜ਼ਿਸਟੈਂਸ ਆ ਗਿਆ, ਇੱਥੋਂ ਡਾਊਨ ਟ੍ਰੈਂਡ ਹੋ ਸਕਦਾ, ਉਦੋਂ ਤੁਸੀਂ ਇਹਦੇ ਵਿੱਚ ਐਗਜ਼ਿਟ ਕਰ ਸਕਦੇ ਹੋ। ਬਾਕੀ ਬੈਸਟ ਜਿਹੜੀ ਹੈ ਨਾ Hedging ਟ੍ਰੈਂਡੀ ਡੇ ਵਾਸਤੇ ਹੁੰਦੀ ਹੈ, ਜਿੱਦਣ ਮਤਲਬ ਕਿ ਕੋਈ ਬ੍ਰੇਕ ਆਊਟ ਹੋਇਆ ਹੋਏ ਤੇ ਆਪਾਂ ਨੂੰ ਪਤਾ ਹੋਏ ਕਿ ਪੂਰਾ ਦਿਨ ਉੱਤੇ ਜਾਣਾ, ਜਾਂ ਫਿਰ ਜਿੱਦਣ ਕੋਈ ਬ੍ਰੇਕ ਡਾਊਨ ਹੋਇਆ ਹੋਏ ਤੇ ਆਪਾਂ ਨੂੰ ਪਤਾ ਹੁੰਦਾ ਕਿ ਪੂਰਾ ਦਿਨ ਥੱਲੇ ਜਾਣਾ, ਉਦਣ ਜੇ ਆਪਾਂ Hedging ਕਰਦੇ ਹਾਂ ਉਹ ਦਿਨ ਸਭ ਤੋਂ ਬੈਸਟ ਹੁੰਦਾ Hedging ਵਾਸਤੇ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।